ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹਿਮਾਚਲ ਦੇ ਵਿੱਚ ਬੱਦਲ ਫਟਣ ਕਾਰਨ ਜਿਹੜਾ ਪਾਣੀ ਦਾ ਪੱਧਰ ਬਹੁਤ ਆ, ਉਹ ਤਾਂ ਹਾਹਾਕਾਰ ਮੱਚੀ ਹੋਈ ਆ, ਜੋ ਕਿ ਸਾਡੇ ਬਿਆਸ ਦੇ ਦਰਿਆ ਰਾਹੀਂ ਪਾਣੀ ਜਿਹੜਾ ਸਿੱਧਾ ਹੈਡ ਤੇ ਆਏਗਾ ਹਰੀਕੇ। ਅਸੀਂ ਇੱਕ ਇਹ ਵੀ ਗੱਲ ਚਾਹੁੰਦੇ ਆ, ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਪਹਿਲਾਂ ਤਾਂ ਸਾਡੇ ਉੱਪਰ ਵਾਲੇ ਹੈਡ ਤੋਂ ਜਿਹੜੇ ਪਿੰਡ ਨੇ ਕਿਸਾਨ ਉਹ ਡੁੱਬੇ ਜਾਂਦੇ ਆ। ਜਦੋਂ ਪਾਣੀ ਓਵਰ ਹੋ ਜਾਂਦਾ ਉਦੋਂ ਯਕਦਮ ਹਰੀਕੇ ਹੈਡ ਦੇ ਦਰ ਚੱਕੇ ਜਾਂਦੇ ਆ ਔਰ ਅਗਲੇ ਬੰਦੇ ਜਿਹੜੇ ਆਪਣੇ ਕਿਸਾਨ ਨੇ ਉਹ ਡੁੱਬ ਜਾਂਦੇ ਆ ਔਰ ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਜਾਂਦੀਆਂ, ਜ਼ਮੀਨਾਂ ਫਸਲਾਂ ਸਾਰਾ ਕੁਝ ਰੁੜ ਜਾਂਦਾ। ਸਾਡੀ ਬੇਨਤੀ ਹੈ ਵੀ ਨਾਲ ਦੀ ਨਾਲ ਜਿਹੜਾ ਸਰਕਾਰ ਨੂੰ ਇਹ ਆਮ ਦੀ ਸਰਕਾਰ ਤੋਂ ਅਸੀਂ ਤਾਂ ਹੀ ਮੰਨੀਏ ਜੇ ਆਮ ਲੋਕਾਂ ਦੀ ਗੱਲ ਸੁਣੇ। ਅਸੀਂ ਚਾਹੁੰਦੇ ਧਿਆਨ ਵਿੱਚ ਉਹਨਾਂ ਨੂੰ ਲਿਆਂਦਾ, ਇਹਨਾਂ ਦੇ ਗੱਲ ਬਹੁਤ ਧਿਆਨ 'ਚ ਲਿਆਂਦੀ। ਚਲੋ ਕਟਾਰੀਆ ਸਾਹਿਬ ਤੇ ਸਾਨੂੰ ਹੈ ਭਰੋਸਾ ਵੀ ਇਹ ਕੰਮ ਸਾਡਾ ਸੁਣਨਗੇ ਮੁਸ਼ਕਲ। ਚਲੋ ਇਹ ਮੰਗਲਵਾਰ ਤੋਂ ਬਾਅਦ ਆਪਾਂ ਬਾਕੀ ਡਿਬੇਟ ਕਰਾਂਗੇ ਵੀ ਕੀ ਸਾਡੇ ਮਸਲੇ ਹੱਲ ਹੋਏ ਨੇ।
ਕੀ ਮੰਗ ਕੀ ਹੋ ਤੁਹਾਡੀ ਸੀਐਮ ਨਾਲ ਮੁਲਾਕਾਤ?
ਸਾਡੀ ਅਸੀਂ ਚਾਹੁੰਦੇ ਹਾਂ ਵੀ ਸੀਐਮ ਸਾਹਿਬ ਸਾਡੀ ਗੱਲ ਤਾਂ ਸੁਣਨ, ਸਾਡੀ ਬੈਠ ਕੇ ਗੱਲ ਹੋਵੇ, ਉਹਨਾਂ ਨੂੰ ਮੁਸ਼ਕਲਾਂ ਦੱਸੀਆਂ ਜਾਣ।
ਜੇ ਦਸ ਤਰੀਕ ਤੱਕ ਨਹੀਂ ਤੁਹਾਨੂੰ ਟਾਈਮ ਮਿਲਦਾ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਅਗਲਾ ਐਕਸ਼ਨ ਇਹ ਵਾਹਿਗੁਰੂ ਜਾਣਦਾ ਵੀ ਅਸੀਂ ਪੰਦਰਾਂ ਤਰੀਕ ਦਾ ਮੈਂ ਟਾਈਮ ਦਿੱਤਾ ਆ। ਪੰਦਰਾਂ ਅਗਸਤ ਵਾਲੇ ਦਿਨ ਅਸੀਂ ਜਿੱਦਣ ਦੇਸ਼ ਆਜ਼ਾਦੀ ਮਨਾ ਰਿਹਾ ਹੋਏਗਾ ਅਸੀਂ ਸੜਕਾਂ ਤੇ ਆਵਾਂਗੇ, ਅਸੀਂ ਰੋਸ ਮੁਜ਼ਾਹਰੇ ਕਰਾਂਗੇ, ਅਸੀਂ ਜੋ ਸਾਡੇ ਕੋਲ ਪੁਤਲਾ ਫੂਕੇਗਾ ਸਰਕਾਰ ਦਾ ਉਹ ਵੀ ਫੂਕਾਂਗੇ ਔਰ ਅਸੀਂ ਪਰਿਵਾਰਾਂ ਸਮੇਤ ਹਰੀਕੇ ਹੈਡ ਜਾਮ ਕਰਾਂਗੇ। ਔਰ ਤੁਸੀਂ ਗੱਲ ਕਰਦੇ ਹੋ ਸਰਕਾਰ ਦੇ, ਹੁਣ ਪੰਦਰਾਂ ਸੌ ਕਿਲੋਮੀਟਰ ਪੰਦਰਾਂ ਪੰਦਰਾਂ ਕਿਲੋਮੀਟਰ ਜਿਹੜਾ ਬੰਨ੍ਹ ਆ ਖਾਲਸਾ ਏਡ ਵਾਲਿਆ ਗੋਇੰਦਵਾਲ ਸਾਹਿਬ ਤੋਂ ਲੈ ਕੇ ਘੜਕੇ ਤੱਕ ਬੰਦਿਆ, ਉੱਥੇ ਕੀ ਗੱਲ ਪੱਥਰ ਲੱਗ ਸਕਦਾ? ਸਰਕਾਰ ਇੰਨਾ ਤਾਂ ਕਰੇ ਉਹਨੂੰ ਪੱਥਰ ਲਾ ਦੇ। ਚਲੋ ਜਿੰਨੇ ਸਾਡੇ ਕਿਸਾਨ ਬਚਦੇ ਨੇ ਤੁਸੀਂ ਬੰਨਾਂ ਦੇ ਅੰਦਰ ਉਹਨਾਂ ਨੂੰ ਬਚਾਇਆ ਜਾਵੇ। ਔਰ ਸਾਡੀ ਤਾਂ ਮੰਗ ਇਹ ਆ ਵੀ ਸਰਕਾਰ ਸਾਨੂੰ ਪੱਕੇ ਤੌਰ ਤੇ ਠੇਕਾ ਦੇਵੇ, ਸਾਨੂੰ ਮੁਆਵਜ਼ੇ ਦੀ ਲੋੜ ਨਹੀਂ।
ਹੂੰ
ਸਾਡੀਆਂ ਜ਼ਮੀਨਾਂ ਮਾਲਕੀ ਨੇ, ਸਾਡੀਆਂ ਜ਼ਮੀਨਾਂ ਕੋਈ ਦਰਿਆ ਦੀ ਜ਼ਮੀਨ ਨਹੀਂ ਹੈਗੀ। ਸਾਡੀਆਂ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਜਿਹੜੀਆਂ ਪਾਣੀ ਦੇ ਵਹਿਣ ਕਾਰਨ ਅੱਜ ਕੌਡੀਆਂ ਖੋਟੀਆਂ ਹੋਈਆਂ ਪਈਆਂ ਨੇ। ਸਾਡਾ ਕਸੂਰ ਕੀ ਹੈ?
ਹੂੰ
ਅਸੀਂ ਅਠਾਨਵੇਂ ਪਰਸੈਂਟ ਲੋਕਾਂ ਨੂੰ ਬਚਾਇਆ ਪਾਣੀ ਤੋਂ, ਇਹ ਇਹਨਾਂ ਨੂੰ ਸਜ਼ਾ ਮਿਲੀ ਆ। ਅੱਜ ਸੱਤਰ ਸਾਲ ਹੋ ਗਏ ਆ, ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ। ਠੀਕ ਹੈ, ਦੋ ਸਾਲ ਤੋਂ ਪਾਰਟੀ ਢਾਈਆਂ ਤੋਂ ਆਈ ਆ, ਪਰ ਉਹਨਾਂ ਦੇ ਧਿਆਨ ਵਿੱਚ ਅੱਜ ਅਸੀਂ ਪਹਿਲਾਂ ਕਿਸੇ ਜਥੇਬੰਦੀ ਨੇ ਗੱਲ ਵੀ ਨਹੀਂ ਕੀਤੀ। ਮੈਂ ਕਹਾਂ ਵੀ ਗੱਲ ਮੇਰੀ ਮੀਟਿੰਗਾਂ ਹੋਈਆਂ ਕੇਂਦਰੀ ਮੰਤਰੀਆਂ ਦੇ ਨਾਲ, ਉਹਨਾਂ ਨੂੰ ਮੈਂ ਜੇ ਸਵਾਲ ਕੀਤਾ ਉਹ ਕਹਿੰਦਾ ਕਿਹੜੀ ਸਰਕਾਰ ਆ ਜਿਹੜੀ ਨੇ ਪ੍ਰਪੋਜ਼ਲ ਬਣਾ ਕੇ ਭੇਜੀ ਹੋਵੇ ਵੀ ਇਹ ਲੋਕਾਂ ਦੀ ਕਿਸਾਨਾਂ ਦੀ ਜ਼ਮੀਨ ਹੈ ਵੀ ਇਹਨਾਂ ਨੂੰ ਬਚਾਇਆ ਜਾਵੇ। ਅੱਜ ਤੱਕ ਤਾਂ ਅਸੀਂ ਇਹ ਸੁਣਿਆ ਵੀ ਇਹ ਦਰਿਆ ਦੀ ਜ਼ਮੀਨ ਹੈ। ਹੁਣ ਕਟਾਰੀਆ ਸਾਹਿਬ ਨੂੰ ਸਾਰੀ ਗੱਲ ਸਮਝਾਤੀ ਆ, ਇਹਨਾਂ ਨੂੰ ਬੇਨਤੀ ਵੀ ਕਰਤੀ ਵੀ ਸਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਕੋਈ ਬੌਂਡਸ ਨਹੀਂ ਮੰਗਦੇ, ਅਸੀਂ ਤੇ ਆਪਦੇ ਹੱਕ ਮੰਗਦੇ ਆ। ਸਾਡੇ ਹੱਕ ਜਿਹੜੇ ਕਿਸਾਨਾਂ ਦੇ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਇਹਨਾਂ ਦੇ ਬੱਚੇ ਨੇ, ਜਿਵੇਂ ਬਾਹਰ ਵਾਲੇ ਲੋਕਾਂ ਦੇ ਅਠਾਨਵੇਂ ਪਰਸੈਂਟ ਲੋਕਾਂ ਦੇ ਬੱਚੇ ਨੇ, ਉਵੇਂ ਇਹਨਾਂ ਦੇ ਬੱਚੇ ਨੇ, ਪੜ੍ਹਾਉਣੇ ਨੇ, ਲਿਖਾਉਣੇ ਨੇ ਔਰ ਵਿਆਹ ਮੈਰਿਜ ਕਰਨੀਆਂ ਨੇ, ਜਿਹਦੇ ਵਾਸਤੇ ਪੈਸੇ ਦੀ ਬਹੁਤ ਜ਼ਰੂਰਤ ਹੈ। ਜੇ ਇਹਨਾਂ ਦੀ ਫਸਲ ਮਾਰੀ ਗਈ ਹਰ ਵਕਤ, ਜ਼ਮੀਨਾਂ ਰੁੜ ਗਈਆਂ, ਇਹ ਕਿਸਾਨ ਕੀ ਕਰਨਗੇ? ਅੱਗੇ ਹੀ ਦਿਹਾੜੀਆਂ ਕਰਨ ਨੂੰ ਮਜਬੂਰ ਨੇ।
ਹੂੰ।